मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਦੇ ਮੰਤਰੀ Aman Arora ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਸੀਗੇ, ਕਿਉਂਕਿ ਇੱਥੇ ਗੁਰੂ ਨਾਨਕ ਸਟੇਡੀਅਮ ਵਿੱਚ ਜ਼ਿਲ੍ਹਾ ਪੱਧਰੀ ਰਿਪਬਲਿਕ ਡੇ ਜਿਹੜਾ ਸਮਾਰੋਹ ਹੈ ਉਹ ਆਯੋਜਿਤ ਕੀਤਾ ਗਿਆ, ਤੇ ਗੱਲਬਾਤ ਵੀ ਅ, ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅਮਨ ਜੀ, ਅੱਜ ਰਿਪਬਲਿਕ ਡੇ ਤੇ ਕੀ ਮੈਸੇਜ ਦੇਣਾ ਚਾਹੁੰਦੇ?
ਬਹੁਤ ਮੁਬਾਰਕਾਂ ਜੀ ਅੰਮ੍ਰਿਤਸਰ ਇਲਾਕਾ ਨਿਵਾਸੀਆਂ ਨੂੰ, ਪੰਜਾਬ ਦੇਸ਼ ਨਿਵਾਸੀਆਂ ਨੂੰ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ, ਜਿਨ੍ਹਾਂ ਆਜ਼ਾਦੀ ਦੇ ਪਰਵਾਨਿਆਂ ਨੇ ਆਪਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਔਰ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਮੈਂ ਸਮਝਦਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਆਪਾਂ ਸਾਰੇ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਸਾਰੇ ਭੇਦਭਾਵ ਮਿਟਾ ਕੇ ਆਪਾਂ ਪੰਜਾਬ ਨੂੰ ਨੰਬਰ ਇੱਕ ਸੂਬਾ ਔਰ ਦੇਸ਼ ਨੂੰ ਨੰਬਰ ਇੱਕ ਦੇਸ਼ ਹੈ ਜਿਹੜਾ ਉਹ ਬਣਾਈਏ। ਸੋ ਸਾਰਿਆਂ ਨੂੰ ਬਹੁਤ ਬਹੁਤ
ਦੋ ਸਾਲ ਦੇ ਅੰਦਰ ਕੀ ਪ੍ਰਾਪਤੀਆਂ ਰਹੀਆਂ ਨੇ ਸਰਕਾਰ ਦੀਆਂ ਜੀ?
ਜਿਹੜਾ ਮੈਂ ਹੁਣੇ ਸਪੀਚ ਦੇ ਵਿੱਚ ਬੋਲ ਕੇ ਹਟਿਆ ਜੀ, ਸਾਰੀਆਂ ਪ੍ਰਾਪਤੀਆਂ ਨੇ। ਹੈਲਥ ਹੋ ਗਿਆ, ਐਜੂਕੇਸ਼ਨ ਹੋ ਗਿਆ, ਪਾਵਰ ਸੈਕਟਰ ਦੇ ਵਿੱਚ ਦੇਖ ਲਓ, ਨੌਕਰੀਆਂ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ। ਸੋ ਇਹ ਸਾਰੀਆਂ ਪ੍ਰਾਪਤੀਆਂ ਨੇ ਜੀ।
ਪਰ ਸਰ, ਨੌਜਵਾਨ ਜਿਹੜਾ ਕਿ ਡਿਮੋਰਲਾਈਜ਼ ਹੈ, ਪੰਜਾਬ ਚੋਂ ਬਾਹਰ ਜਾ ਰਿਹਾ ਨੌਜਵਾਨ।
ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਚਾਲੀ ਹਜ਼ਾਰ ਨੌਕਰੀਆਂ ਅੱਜ ਤੱਕ ਪਹਿਲੇ ਬਾਈ ਮਹੀਨੇ 'ਚ ਨਹੀਂ ਮਿਲੀਆਂ ਹੈਗੀਆਂ। ਇਹ ਜਿਹੜਾ ਟ੍ਰੈਂਡ ਪਿਛਲੇ ਸਰਕਾਰਾਂ ਵੇਲੇ ਬਾਹਰ ਜਾਣ ਦਾ ਸ਼ੁਰੂ ਹੋਇਆ ਮਾਈਗ੍ਰੇਸ਼ਨ, ਇਹ ਹੌਲੀ ਹੌਲੀ ਠੱਲ ਪਊਗੀ, ਇਹਦੇ ਇੱਕ ਦਿਨ ਦੇ ਵਿੱਚ ਕਿਵੇਂ ਰੁਕ ਸਕਦਾ?
ਤਾਂ ਕੈਬਨਿਟ ਮੰਤਰੀ Aman Arora ਅੰਮ੍ਰਿਤਸਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਰਿਪਬਲਿਕ ਡੇ ਦੀ ਲੱਖ ਲੱਖ ਵਧਾਈ ਦਿੱਤੀ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਪ- ਅ, ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
ਜਿਨ੍ਹਾਂ ਵਿੱਚ
ਦੇ ਮੰਤਰੀ Aman Arora ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਸੀਗੇ, ਕਿਉਂਕਿ ਇੱਥੇ ਗੁਰੂ ਨਾਨਕ ਸਟੇਡੀਅਮ ਵਿੱਚ ਜ਼ਿਲ੍ਹਾ ਪੱਧਰੀ ਰਿਪਬਲਿਕ ਡੇ ਜਿਹੜਾ ਸਮਾਰੋਹ ਹੈ ਉਹ ਆਯੋਜਿਤ ਕੀਤਾ ਗਿਆ, ਤੇ ਗੱਲਬਾਤ ਵੀ ਅ, ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅਮਨ ਜੀ, ਅੱਜ ਰਿਪਬਲਿਕ ਡੇ ਤੇ ਕੀ ਮੈਸੇਜ ਦੇਣਾ ਚਾਹੁੰਦੇ?
ਬਹੁਤ ਮੁਬਾਰਕਾਂ ਜੀ ਅੰਮ੍ਰਿਤਸਰ ਇਲਾਕਾ ਨਿਵਾਸੀਆਂ ਨੂੰ, ਪੰਜਾਬ ਦੇਸ਼ ਨਿਵਾਸੀਆਂ ਨੂੰ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ, ਜਿਨ੍ਹਾਂ ਆਜ਼ਾਦੀ ਦੇ ਪਰਵਾਨਿਆਂ ਨੇ ਆਪਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਔਰ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਮੈਂ ਸਮਝਦਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਆਪਾਂ ਸਾਰੇ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਸਾਰੇ ਭੇਦਭਾਵ ਮਿਟਾ ਕੇ ਆਪਾਂ ਪੰਜਾਬ ਨੂੰ ਨੰਬਰ ਇੱਕ ਸੂਬਾ ਔਰ ਦੇਸ਼ ਨੂੰ ਨੰਬਰ ਇੱਕ ਦੇਸ਼ ਹੈ ਜਿਹੜਾ ਉਹ ਬਣਾਈਏ। ਸੋ ਸਾਰਿਆਂ ਨੂੰ ਬਹੁਤ ਬਹੁਤ
ਦੋ ਸਾਲ ਦੇ ਅੰਦਰ ਕੀ ਪ੍ਰਾਪਤੀਆਂ ਰਹੀਆਂ ਨੇ ਸਰਕਾਰ ਦੀਆਂ ਜੀ?
ਜਿਹੜਾ ਮੈਂ ਹੁਣੇ ਸਪੀਚ ਦੇ ਵਿੱਚ ਬੋਲ ਕੇ ਹਟਿਆ ਜੀ, ਸਾਰੀਆਂ ਪ੍ਰਾਪਤੀਆਂ ਨੇ। ਹੈਲਥ ਹੋ ਗਿਆ, ਐਜੂਕੇਸ਼ਨ ਹੋ ਗਿਆ, ਪਾਵਰ ਸੈਕਟਰ ਦੇ ਵਿੱਚ ਦੇਖ ਲਓ, ਨੌਕਰੀਆਂ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ। ਸੋ ਇਹ ਸਾਰੀਆਂ ਪ੍ਰਾਪਤੀਆਂ ਨੇ ਜੀ।
ਪਰ ਸਰ, ਨੌਜਵਾਨ ਜਿਹੜਾ ਕਿ ਡਿਮੋਰਲਾਈਜ਼ ਹੈ, ਪੰਜਾਬ ਚੋਂ ਬਾਹਰ ਜਾ ਰਿਹਾ ਨੌਜਵਾਨ।
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਚਾਲੀ ਹਜ਼ਾਰ ਨੌਕਰੀਆਂ ਅੱਜ ਤੱਕ ਪਹਿਲੇ ਬਾਈ ਮਹੀਨੇ 'ਚ ਨਹੀਂ ਮਿਲੀਆਂ ਹੈਗੀਆਂ। ਇਹ ਜਿਹੜਾ ਟ੍ਰੈਂਡ ਪਿਛਲੇ ਸਰਕਾਰਾਂ ਵੇਲੇ ਬਾਹਰ ਜਾਣ ਦਾ ਸ਼ੁਰੂ ਹੋਇਆ ਮਾਈਗ੍ਰੇਸ਼ਨ, ਇਹ ਹੌਲੀ ਹੌਲੀ ਠੱਲ ਪਊਗੀ, ਇਹਦੇ ਇੱਕ ਦਿਨ ਦੇ ਵਿੱਚ ਕਿਵੇਂ ਰੁਕ ਸਕਦਾ?
ਤਾਂ ਕੈਬਨਿਟ ਮੰਤਰੀ Aman Arora ਅੰਮ੍ਰਿਤਸਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਰਿਪਬਲਿਕ ਡੇ ਦੀ ਲੱਖ ਲੱਖ ਵਧਾਈ ਦਿੱਤੀ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਪ- ਅ, ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
ਜਿਨ੍ਹਾਂ ਵਿੱਚ।